ਇਹ ਗੱਲ ਪਿੰਡ 'ਚ ਫੈਲਾ ਦਈਏ ਵੀ ਇਸ ਮਾਲਕ ਦੇ ਬੰਦੇ ਦੇ, ਅਮੀਰ ਬੰਦੇ ਦੇ ਜਿਹੜੇ ਕੁੱਤੇ ਨੇ, ਕਿਹਾ ਵੀ ਤੇਰੇ ਕੁੱਤੇ ਤਾਂ ਹਲਕੇ ਹੋ ਗਏ। ਉਹ ਕਹਿੰਦਾ ਨਹੀਂ, ਕਹਿੰਦਾ ਤੈਨੂੰ ਤੇ ਪਤਾ ਨਹੀਂ ਲੱਗ ਰਿਹਾ ਤੇ ਹਲਕੇ ਹੋ ਗਏ ਨੇ। ਦੂਜੇ ਨੇ 5 ਮਿੰਟਾਂ ਬਾਅਦ ਉਹ ਟੱਕਰਿਆ, ਉਹ ਕਹਿੰਦਾ ਤੇਰੇ ਨੁਕਸਾਨ ਕਰਨਗੇ। ਜਦੋਂ ਮਾਲਕ ਨੂੰ ਤਿੰਨ ਚਾਰ ਬੰਦਿਆਂ ਨੇ ਆਹ ਗੱਲ ਵਾਰ-ਵਾਰ ਕਹੀ, ਉਹ ਮਾਲਕ ਮਾਰ ਦਿੰਦਾ ਵੀ ਮੇਰੇ ਕੁੱਤੇ ਜਿਹੜੇ ਨੇ ਉਹ ਹਲਕੇ ਹੋ ਗਏ ਨੇ। ਤੇ ਅੱਜ ਫਿਰ ਇੱਕ ਗੱਲ ਯਾਦ ਰੱਖਿਓ, ਉਹ ਕੂਕਰ, ਆਪਾਂ ਸ਼ਬਦ ਵਰਤਦੇ ਆਂ ਬਾਣੀ 'ਚ ਵੀ ਤੇਰੇ ਦਰ ਦੇ ਕੁੱਤੇ ਆ ਤੇ ਅਸੀਂ ਵੀ ਡਿਊਟੀ ਲਾਉਂਦੇ ਰਹਿਣਾ, ਤੇ ਜਦੋਂ ਫਿਰ ਅਸੀਂ ਆਪਣੀ ਡਿਊਟੀ ਕਰਾਂਗੇ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਉਹ ਜਦੋਂ ਆਪਣੀ ਉਹ ਡਿਊਟੀ ਨਿਭਾਈ, ਉਹ ਕੂਕਰ ਗੁਰੂ ਘਰ ਦਾ, ਉਹ ਗੁਰੂ ਨਾਨਕ ਦੇ ਘਰ ਦਾ ਦਾਸ, ਜਦੋਂ ਉਹਨੂੰ ਮਾੜਾ ਬੋਲ ਕੇ, ਉਹਨੂੰ ਏਜੰਸੀਆਂ ਦਾ ਕਹਿ ਕੇ ਉਸ ਬੰਦੇ ਦੇ ਖਿਲਾਫ ਉਹ ਵੀ ਹੈਰਾਨ ਹੋ ਜਾਂਦਾ। ਇੱਕ ਗੱਲ ਮੈਂ ਇਹ ਬੇਨਤੀ ਕਰਨਾ ਚਾਹਾਂਗਾ, ਸਾਨੂੰ ਕੋਈ ਬੇਗਾਨਾ, ਅਸੀਂ ਸਰੀਰਕ ਤੌਰ ਤੇ ਭਾਵੇਂ ਕਦੇ ਮਿਲਦੇ ਸੀ, ਪਰ ਅਸੀਂ ਵਰਚੁਅਲ ਗੂਗਲ ਮੀਟਿੰਗ ਸਾਡੀ ਦੂਜੇ ਦਿਨ, ਤੀਜੇ ਦਿਨ, 2-2 ਘੰਟੇ, 3-3 ਘੰਟੇ ਸਾਡੀ ਕਰਦਾ। ਤੇ ਮੈਂ ਫਿਰ ਇੱਕ ਬੇਨਤੀ ਕਰਾਂ, ਕਿਹਦੀ ਨਕਲ ਕਰੀਏ? ਸਰਸੇ ਵਾਲੇ ਦੀ ਕਰੀਏ? ਜਵਾਬ ਦਿਓ, ਦੱਸੋ ਨਕਲ ਕਿਹਦੀ ਕਰੀਏ? ਸਾਡੇ ਲੋਕ ਸਾਨੂੰ ਬਦਨਾਮ ਕਿਵੇਂ? ਜਦੋਂ ਵੀਰ ਅੰਮ੍ਰਿਤਪਾਲ ਸਿੰਘ ਫਰਾਰ ਹੋਏ, ਸਾਈਡ ਤੇ ਹੋਏ, ਲੈ ਇਹ ਕਿੱਡਾ ਕੁ ਸੂਰਮਾ ਸੀ, ਹੋ ਗਿਆ ਫਰਾਰ। ਲੋਕਾਂ ਦੇ ਪੁੱਤ।
ਬੇਨਤੀ ਹੈ ਜੀ, ਜਿੱਥੇ ਵੀ ਕਿਤੇ ਸਿੱਖ ਦੇ ਉੱਤੇ ਸਿੱਖ ਹੋਣ ਕਰਕੇ ਤੇ ਉਹਦੇ ਵੱਲੋਂ ਧਰਮ ਦੀ ਖਾਤਰ, ਕੌਮ ਦੀ ਖਾਤਰ ਚੁੱਕੇ ਕਦਮ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਜ਼ਬਰ ਹੁੰਦਾ ਹੈ, ਸਰਕਾਰਾਂ ਜ਼ਬਰ ਕਰਦੀਆਂ ਨੇ, ਉੱਥੇ ਸਿੱਖ ਪੰਥ ਨੂੰ ਇਕੱਠਿਆਂ ਹੋਣਾ ਚਾਹੀਦਾ, ਇੱਕ ਮੁੱਠ ਹੋਣਾ ਚਾਹੀਦਾ ਹੈ। ਔਰ ਸਾਲ ਹੋ ਚੱਲਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਨੇ, ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ NSA ਦੇ ਅਧੀਨ ਬੰਦ ਕੀਤਾ ਔਰ NSA ਤੁਸੀਂ ਲਾਤੀ, ਕੀ NSA ਲਾਉਣ ਵਾਲੇ ਨੂੰ ਡਿਬਰੂਗੜ੍ਹ ਸੁੱਟਣਾ ਜ਼ਰੂਰੀ? ਕੀ ਪੰਜਾਬ 'ਚ NSA ਵਾਲੇ ਬੰਦ ਨਹੀਂ ਕੀਤੇ ਜਾ ਸਕਦੇ? ਇੱਕ ਤਾਂ ਸਰਕਾਰ ਇਹ ਸਪਸ਼ਟ ਕਰ ਦੇ। ਦੂਜੀ ਗੱਲ ਜਿਹੜੀ ਹੈ, ਪਰਿਵਾਰ ਦੀ ਜਾਂ ਪੰਥ ਦੀ ਜਾਂ ਜਿਹੜੇ ਵੀ ਇਸ ਰੋਸ ਧਰਨੇ ਵਿੱਚ ਸ਼ਾਮਲ ਹੋ ਰਹੇ ਨੇ, ਸਾਰਿਆਂ ਦੀ ਇੱਕੋ ਮੰਗ ਹੈ ਕਿ ਭਾਈ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਤਬਦੀਲ ਕਰ ਦਿਓ। ਕੇਸ ਚਲਾਉਣਾ ਜੰਮ ਜੰਮ ਕੇ ਚਲਾਓ, ਇਹ ਤਾਂ ਕੋਈ ਵੱਡੀ ਮੰਗ ਨਹੀਂ ਗੀ। ਇਹਦੇ ਬਾਵਜੂਦ ਵੀ ਜੇ ਤੁਸੀਂ ਨਹੀਂ ਮੰਨਦੇ, ਇਹਦਾ ਮਤਲਬ ਹੈ ਤੁਸੀਂ ਸਿੱਖਾਂ ਨੂੰ ਜਲੀਲ ਕਰਨਾ ਚਾਹੁੰਦੇ। ਭਾਵੇਂ ਉਸ ਪੱਖੋਂ ਪਹਿਲਾਂ ਵੀ ਕਸਰ ਕੋਈ ਨਹੀਂ, ਪਰ ਤੁਸੀਂ ਅਜਿਹਾ ਨਾ ਮੰਨ ਕੇ ਕੀ ਮਹਿਸੂਸ ਕਰਾਉਣਾ ਚਾਹੁੰਦੇ ਜੀ? ਤੇ ਜੇ ਤੁਸੀਂ ਇਹ ਮੰਗ ਮੰਨ ਲਓਗੇ, ਪੰਜਾਬ ਤਬਦੀਲ ਕਰ ਦਿੱਤਾ ਜਾਵੇ ਜੇਲ੍ਹ ਦੇ ਵਿੱਚ, ਫਿਰ ਤੁਹਾਡਾ ਕੀ ਵਿਗੜ ਜੂਗਾ? ਸਪਸ਼ਟ ਕਰ ਦਿਓ ਲੋਕਾਂ ਨੂੰ, ਠੀਕ ਹੈ ਨਾ? ਡਿਬਰੂਗੜ੍ਹ 3000 ਕਿਲੋਮੀਟਰ ਦੇ ਉੱਤੇ ਤੁਸੀਂ ਬੰਦ ਕੀਤਾ ਹੋਇਆ ਆ। ਇਸ ਕਰਕੇ ਜਿਹੜਾ ਆ, ਜਿੱਥੇ ਵੀ ਕਿਤੇ ਜ਼ਿਆਦਤੀ ਹੋਊ ਔਰ ਕਿਸੇ ਸਿੱਖ ਦੇ ਨਾਲ ਉਹਦੇ ਸਿੱਖ ਹੋਣ ਕਰਕੇ, ਉਹਦੇ ਪੰਥਕ ਹੋਣ ਕਰਕੇ ਔਰ ਧਰਮ ਦੇ ਲਈ ਚੁੱਕੇ ਕਦਮ ਕਰਕੇ, ਉੱਥੇ ਜਿਹੜਾ ਹੈ ਮੇਰੇ ਵਰਗੇ ਔਰ ਜਿਹੜੇ ਪੰਥਕ ਲੋਕ ਨੇ, ਉਹ ਜ਼ਰੂਰ ਉਸ ਸੰਘਰਸ਼ ਦਾ, ਉਹਨਾਂ ਧਰਨਿਆਂ ਦਾ, ਉਸ ਆਵਾਜ਼ ਦਾ ਹਿੱਸਾ ਬਣਨਗੇ ਤੇ ਬਣਦੇ ਰਹਿਣਗੇ।
ਤੇ ਸਰ, ਇੱਕ ਹੋਰ ਸਵਾਲ ਹੈ ਕਿ ਉਹਨਾਂ ਨੇ ਕਿਹਾ ਕਿ 21 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਕਿ ਉਹਨਾਂ ਨਾਲ ਮੀਟਿੰਗ ਹੋਈ ਹੈ ਪਰਿਵਾਰਕ ਮੈਂਬਰਾਂ ਦੀ, ਉੱਥੇ ਜਿਹੜੇ 21 ਦਿਨਾਂ 'ਚ ਇਹਦਾ ਹੱਲ ਕੱਢਣ ਦੀ ਗੱਲ ਕਹਿ ਰਹੇ ਹੈ।
ਨਹੀਂ, ਉਹ ਤਾਂ ਪਰਿਵਾਰ ਦੀ ਮੰਗ ਹੈ ਨਾ ਜੀ। ਹੁਣ ਤੁਸੀਂ ਦੇਖੋ ਵੀ 16 ਤਰੀਕ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਨੇ, ਉਹ ਜੇਲ੍ਹ ਦੇ ਅੰਦਰ ਭੁੱਖ ਹੜਤਾਲ ਤੇ, ਔਰ ਦੂਸਰੇ ਬੰਨੇ ਪਰਿਵਾਰਾਂ ਨੇ ਵੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਤੇ ਜੇ ਹੁਣ ਤੁਸੀਂ ਦੇਖੋ, ਲਗਭਗ 2 ਹਫ਼ਤੇ ਹੋ ਚੱਲੇ ਹੈ, ਤੇ ਸਰੀਰ ਦੀ ਸਮਰੱਥਾ ਕਿੰਨੀ ਕੁ ਹੁੰਦੀ, ਤੇ ਸਰਕਾਰਾਂ ਤੇ ਅਸਰ ਹੀ ਕੋਈ ਨਹੀਂ ਗਿਆ। ਹਾਂਜੀ, ਉਹ ਜਿਹੜਾ ਆ ਬੜਾ ਸੀਰੀਅਸ ਮੈਟਰ ਆ। ਇਹਨੂੰ ਸੀਰੀਅਸ ਹੋ ਕੇ ਗੰਭੀਰਤਾ ਨਾਲ ਜਿਹੜੀਆਂ ਸਰਕਾਰਾਂ ਨੇ, ਖਾਸ ਕਰਕੇ ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਇਸ ਕੇਸ ਨੂੰ ਡੀਲ ਕਰ ਰਹੀਆਂ ਨੇ, ਉਹਨਾਂ ਨੂੰ ਸਿੱਖ ਭਾਵਨਾਵਾਂ ਦੇ ਅਨੁਸਾਰ ਵੀ ਤੇ ਮਨੁੱਖਤਾ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਇਹ ਕਦਮ ਜਿਹੜਾ ਆ ਚੁੱਕਣਾ ਚਾਹੀਦਾ।
ਤੁਹਾਨੂੰ ਇੱਥੇ ਜਥੇਬੰਦੀਆਂ ਵੱਲੋਂ ਅੱਜ ਕੀ ਕਿਹਾ ਗਿਆ ਖਾਸ ਤੌਰ ਤੇ, ਕੀ ਤੁਹਾਨੂੰ ਕੀ ਕੀ ਲੈ ਕੇ ਤੁਸੀਂ ਇੱਥੇ ਕੰਮ ਕਰੋ?
ਨਹੀਂ, ਉਹ ਤਾਂ ਸਾਰਿਆਂ ਦੀ ਜੀ, ਪਰਿਵਾਰ ਦੀ ਜਾਂ ਜਿਹੜੇ ਵੀ ਪ੍ਰਬੰਧਕ ਨੇ, ਉਹਨਾਂ ਦੀ ਇੱਕੋ ਮੰਗ ਹੀ ਹੈ ਕਿ ਪੰਥ ਜਿਹੜਾ ਆ ਡਟ ਕੇ ਸਾਥ ਦੇਵੇ, ਡਟ ਕੇ ਆਵਾਜ਼ ਉਠਾਵੇ। ਔਰ ਕਿਉਂਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇਸ ਵਿਚਾਰ ਵਟਾਂਦਰਾ ਕਰਕੇ ਹੀ ਇੱਥੇ ਆਇਆ ਸੀ, ਉਹਨਾਂ ਨੇ ਵੀ ਕਿਹਾ ਸੀਗਾ ਕਿ ਪਰਿਵਾਰ ਨੂੰ ਵੀ ਜਾਂ ਉੱਥੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਵਿਸ਼ਵਾਸ ਜ਼ਰੂਰ ਦਿਵਾਉਣਾ ਕਿ ਅਸੀਂ ਉਹਨਾਂ ਦੇ ਨਾਲ ਆ ਸਾਰੇ। ਇਸ ਕਰਕੇ ਜਿਹੜਾ ਆ ਮੇਰੇ ਤੇ ਇਹੀ ਬੇਨਤੀ ਹੈ ਕਿ ਭਾਈ ਇਕਜੁੱਟ ਹੋਵੋ, ਇੱਕਮਤ ਹੋਵੋ, ਆਪਸੀ ਈਰਖਾ ਛੱਡ ਕੇ, ਆਪਸੀ ਦਵੈਸ਼ ਛੱਡ ਕੇ, ਜਿਹਦਾ ਫਾਇਦਾ ਵਿਰੋਧੀ ਉਠਾਉਂਦੇ ਨੇ ਉਹਦੇ ਤੋਂ ਬਚੋ। ਜੇ
ਐਸਜੀਪੀਸੀ ਵੱਲੋਂ ਚਿੱਠੀ ਵੀ ਲਿਖੀ ਗਈ ਹੈ ਕਿ ਮੁੱਖ ਮੰਤਰੀ ਪੰਜਾਬ ਨੂੰ।
ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ। ਗੱਲ ਤੇ ਅਗਲਿਆਂ ਤੇ ਅਸਰ ਦੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜੇ ਫੋਨ ਤੇ ਟਾਈਮ ਮੰਗਦਾ ਸੀਗਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੁਰੰਤ ਟਾਈਮ ਦਿੰਦੇ ਸੀ। ਹੁਣ ਮੇਰਾ ਖਿਆਲ ਹੈ ਕਿ ਵਾਰ-ਵਾਰ ਚਿੱਠੀਆਂ ਲਿਖੀਆਂ, ਗਿਣਤੀ ਕੋਈ ਨਹੀਂ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਕੋਈ ਟਾਈਮ ਹੀ ਨਹੀਂ ਦਿੰਦਾ। ਈਵਨ ਕਿ ਜਿਹੜਾ ਇੱਕ ਛੋਟਾ ਜਿਹਾ ਮੁੱਖ ਮੰਤਰੀ ਹੈ ਕੇਜਰੀਵਾਲ, ਉਹਨੇ ਵੀ ਜਿਸ ਤਰ੍ਹਾਂ ਦਾ ਵਿਹਾਰ ਕੀਤਾ ਹੈ, ਗੇਟ ਤੇ ਚਲੇ ਗਿਆ ਨੂੰ ਮੋੜਿਆ ਵਾਪਸ, ਗੇਟ ਵੀ ਨਹੀਂ ਖੋਲ੍ਹਿਆ। ਉੱਥੇ ਕੀ ਕਰੋਗੇ ਤੁਸੀਂ ਇਹਨਾਂ ਲੋਕਾਂ ਦੀ ਸੋਚ ਦਾ?
ਸਰ, ਤੁਸੀਂ ਇਹ ਦੌਰ ਦੇਖੇ ਆ, ਕਿੰਨਾ ਇਹ ਬਹੁਤ ਔਖਾ ਹੈ ਕਿ ਐਨਐਸਏ ਦੇ ਉਦੋਂ ਇੱਕ ਸਾਲ ਇੱਥੇ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕਰਨਾ, ਕਿਉਂਕਿ ਤੁਸੀਂ ਤੇ ਇਹ ਦੌਰ ਦੇਖੇ।
ਨਹੀਂ ਨਹੀਂ, ਮੈਂ ਤਾਂ ਦੇਖੋ NSA, ਮੈਂ 3 ਸਾਲ NSA ਕੱਟੀ। ਜਦੋਂ ਪਹਿਲੀ ਕੱਟੀ ਸੀ ਉਦੋਂ 2 ਸਾਲ ਦੀ ਹੁੰਦੀ ਸੀ, ਜਦੋਂ ਦੂਜੀ ਵਾਰ ਮੇਰੇ ਤੇ ਲੱਗੀ ਸੀ 92 ਦੇ ਵਿੱਚ ਸਟਾਰਟਿੰਗ 'ਚ, ਉਹ 1 ਸਾਲ ਦੀ ਸੀ। ਜਿਹੜੀ ਪਹਿਲੀ ਸੀ ਉਹ ਤਾਂ ਚਲੋ ਮੈਂ ਜੋਧਪੁਰ ਜੇਲ੍ਹ 'ਚ ਕੱਟੀ ਸੀ, ਜਿਹੜੀ ਦੂਜੀ ਸੀਗੀ ਉਹ ਮੈਂ ਅੰਮ੍ਰਿਤਸਰ ਜੇਲ੍ਹ 'ਚ ਕੱਟੀ ਸੀ। ਇਹ ਤਾਂ ਹੈ ਨਹੀਂ ਗਾ ਕਿ NSA ਹੈ ਤੇ ਉਹਨੂੰ ਪੰਜਾਬੋਂ ਬਾਹਰ ਹੀ ਸੁੱਟਣਾ ਕੋਈ ਜ਼ਰੂਰੀ ਹੈ, ਇਹ ਕੋਈ ਕਾਨੂੰਨ ਕਹਿੰਦਾ ਆ, ਅਜਿਹਾ ਨਹੀਂ। ਤੁਸੀਂ NSA ਲਾਈ ਹੈ, ਪੰਜਾਬ ਦੀ ਜੇਲ੍ਹ 'ਚ ਕਿਸੇ 'ਚ ਵੀ ਰੱਖ ਸਕਦੇ ਜੀ।
ਰੱਖ ਸਕਦੇ ਨੇ, ਸੈਂਟਰਲ ਗਵਰਨਮੈਂਟ ਬਾਈ ਡਿਮਾਂਡ। ਜੇ ਨਹੀਂ ਇਹ ਮੰਗਾਂ ਮੰਨੀ ਜਾਂਦੀ ਤਾਂ ਫਿਰ ਕੀ ਹੱਲ ਹੈ?
ਇਹ ਤਾਂ ਫਿਰ ਜਿਹੜੇ ਪ੍ਰਬੰਧਕ ਨੇ, ਜਿਹੜੇ ਆਗੂ ਨੇ ਇਸ ਧਰਨੇ ਦੇ, ਇਸ ਸਭ ਦੇ, ਜੋ ਕਦਮ ਚੁੱਕਣਗੇ ਸਾਰੇ ਨਾਲ।
ਠੀਕ ਹੈ, ਸ਼ੁਕਰੀਆ।
ਉਧਰੋਂ ਕਿਸਾਨ ਜਿਹੜਾ ਇੱਕ ਸ਼ਹੀਦ ਹੋਇਆ ਉਹ।